ਪਹਿਲੇ ਦਿਨ ਹੀ ਕਮਾਲ ਹੋ ਗਈ। ਪਹਿਲੇ ਦਿਨ ਬਾਈਆਂ ਨੇ ਲਾਟਰੀ ਏਜੰਸੀ ਦੀ ਨਵੀਂ ਆਊਟਲੈਟ ਦਾ ਉਦਘਾਟਨ ਕੀਤਾ ਤਾਂ ਪਹਿਲੇ ਦਿਨ ਹੀ ਇਨਾਮ ਲੱਗਿਆ। ਦੱਸ ਦਈਏ ਕਿ ਕਰਨ ਅਰਜੁਨ ਲਾਟਰੀ ਏਜੰਸੀ ਤੇ ਇਸ ਟਾਈਮ ਮੌਜੂਦ ਹੈਗੇ ਆ ਔਰ ਬਾਈਆਂ ਨੇ ਅੱਜ ਨਵੀਂ ਦੁਕਾਨ ਦਾ ਪਹਿਲੇ ਦਿਨ ਹੀ ਮਹੂਰਤ ਕੀਤਾ ਹੈ। ਤਾਂ ਪਹਿਲੇ ਦਿਨ ਹੀ ਕਿਸਮਤ ਚਮਕ ਗਈ ਹੈ, ਲੇਕਿਨ ਉਸ ਦੇ ਵਿੱਚ ਥੋੜੀ ਜੀ ਇੱਕ ਸਮੱਸਿਆ ਵੀ ਆ ਗਈ ਹੈ। ਬਾਈ ਨਾਲ ਗੱਲ ਕਰਦੇ ਆ ਕਰਨਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਪਹਿਲਾਂ ਤਾਂ ਨਵੀਂ ਦੁਕਾਨ ਦੀ, ਹਾਲੀ ਫਿਟਿੰਗ ਚੱਲਦੀ ਹੈ, ਹਨਾ?
ਹਾਂਜੀ, ਸਾਰਿਆਂ ਨੂੰ ਮੁਬਾਰਕਾਂ ਜੀ। ਜਲਾਲਾਬਾਦ ਨੂੰ ਤਾਂ ਸਾਰਿਆਂ ਨੂੰ ਹੀ ਪਤਾ ਹੈ, ਕਿਉਂਕਿ ਅੱਜ ਜਲਾਲਾਬਾਦ ਦੇ ਵਿੱਚ ਬਨੋਟ ਐਂਟਰਪ੍ਰਾਈਜ਼ ਦੇ ਓਨਰ ਆਪ ਆਏ ਸੀ ਇਸ ਸ਼ੋਪ ਦਾ ਉਦਘਾਟਨ ਕਰਨ ਦੇ ਲਈ। ਸੋ ਇੱਕ ਅੱਜ ਜੋ ਮਾੜੀ ਖਬਰ ਹੈ ਕਿ ਆਪਣੇ ਕੋਲੋਂ ਟਿਕਟ ਨਹੀਂ ਲੱਭ ਰਹੀ। ਟਿਕਟ ਕਿਉਂ ਨਹੀਂ ਲੱਭ ਰਹੀ? ਉਸ ਟਿਕਟ ਤੇ 2.25 ਲੱਖ ਰੁਪਈਆ ਆਇਆ 150 ਰੁਪਏ ਦੇ ਵਿੱਚ।
ਅੱਛਾ, 150 ਰੁਪਏ ਦੇ ਵਿੱਚ 2.25 ਲੱਖ।
ਹਾਂਜੀ, 6 ਵਜੇ ਦਾ ਟਾਈਮ ਸੀਗਾ ਜੀ, 150 ਰੁਪਏ ਦੀ ਕਾਪੀ ਸੀਗੀ, ਉਹਦੇ ਤੇ 2.25 ਲੱਖ ਦਾ ਪ੍ਰਾਈਜ਼ ਆਇਆ, ਉਹ ਟਿਕਟ ਨਹੀਂ ਮਿਲ ਰਹੀ ਕਿਉਂਕਿ ਆਪਣੇ ਕੋਲੇ ਰਸ਼ ਬਹੁਤ ਸੀਗਾ ਅੱਜ, ਇਸ ਕਰਕੇ ਨੋਟ ਨਹੀਂ ਕੀਤੀਆਂ ਗਈਆਂ ਕਾਪੀ ਤੇ, ਤੇ ਉਹ ਆਪਾਂ ਨੂੰ ਟਿਕਟ ਨਹੀਂ ਮਿਲ ਰਹੀ।
ਅੱਛਾ, ਹੁਣ ਇਨਾਮ ਲੱਗ ਗਿਆ।
2.25 ਲੱਖ ਰੁਪਏ ਦਾ ਇਨਾਮ ਲੱਗਿਆ ਜੀ।
ਠੀਕ ਹੈ, ਤੇ ਉਹ ਤੁਹਾਡੇ ਕੋਲ ਉਹਦੀ ਆਈ ਹੋਣੀ ਹੈ ਲਿਸਟ ਵਗੈਰਾ?
ਹਾਂਜੀ, ਉਹ ਬਸ ਆਪਾਂ ਦਿਖਾਉਂਦੇ ਆ ਜੀ।
ਅੱਛਾ, ਲਿਸਟ ਆ ਗਈ ਹੈ ਤੁਹਾਡੇ ਕੋਲ, ਇਨਾਮ ਆ ਗਿਆ ਤੁਹਾਡੇ ਕੋਲੇ।
ਹਾਂਜੀ।
ਤੇ ਉਹ ਹੁਣ ਬੰਦੇ ਦਾ ਪਤਾ ਨਹੀਂ ਲੱਗ ਰਿਹਾ।
ਹਾਂਜੀ, ਬੰਦੇ ਦਾ ਪਤਾ ਨਹੀਂ ਲੱਗ ਰਿਹਾ।
ਕੈਮਰੇ ਨਹੀਂ ਲਾਏ ਤੁਸੀਂ ਇੱਥੇ?
ਕੈਮਰੇ ਲੱਗ ਹੀ ਰਹੇ ਜੀ, ਕੈਮਰੇ ਹੀ ਲਗਾ ਰਹੇ ਆ ਜੀ।
ਅੱਛਾ, ਹਾਲੀ ਲਗਾ ਰਹੇ ਹੋ।
ਹਾਂਜੀ, ਲਓ ਜੀ, ਆਹ ਦੇਖੋ, 09893 ਨੰਬਰ ਹੈ ਜੀ।
ਠੀਕ ਹੈ।
ਆ ਉੱਪਰ ਆਪਣਾ ਨਾਮ ਲਿਖਿਆ ਆ ਗਿਆ, ਜੋ ਸਰਕਾਰੀ ਰਿਜ਼ਲਟ ਹੁੰਦਾ ਹੈ, ਕਰਨ ਅਰਜੁਨ ਲਾਟਰੀ ਜਲਾਲਾਬਾਦ, 2.25 ਲੱਖ ਰੁਪਇਆ ਜੀ।
2,25,000 ਦਾ ਇਨਾਮ
ਹਾਂਜੀ, 150 ਰੁਪਏ ਦੇ ਵਿੱਚ ਜੀ।
150 ਰੁਪਏ ਦੇ ਵਿੱਚ।
ਹਾਂਜੀ, ਇੱਕੋ ਸ਼ਖਸ ਨੂੰ ਜੀ।
ਇਹ ਇੱਕੋ ਸ਼ਖਸ ਨੂੰ ਮਿਲਿਆ ਹੈ। ਤੇ 150 ਰੁਪਏ ਦੇ ਵਿੱਚ 2 ਲੱਖ ਦਾ, 2.25 ਲੱਖ ਦਾ
ਹਾਂਜੀ, ਜੋ ਆਪਾਂ ਸਵੇਰ ਵੀ ਗੱਲ ਕੀਤੀ ਸੀ, 2.25 ਲੱਖ ਦਾ 2.25 ਲੱਖ ਪੂਰਾ ਹੀ ਮਿਲੇਗਾ ਜੀ, ਕੋਈ ਕੱਟ ਕੇ ਨਹੀਂ ਮਿਲਣਗੇ ਜੀ।
ਜਿਹਨੂੰ ਨਿਕਲਿਆ ਹੈ।
ਹਾਂਜੀ, 2.25 ਲੱਖ ਦਾ 2.25 ਲੱਖ ਪੂਰਾ ਹੀ ਮਿਲੇਗਾ।
ਪਹਿਲਾਂ ਬੰਦਾ ਤਾਂ ਲੱਭ ਲਓ।
ਬੰਦਾ ਲੱਭ ਹੀ ਜਾਣਾ, ਆ ਜਾਣਾ ਹੈ।
ਹਾਂ, ਨਹੀਂ,
ਜਿਹਨੇ ਪਾਈਆਂ ਜੀ ਉਹਨਾਂ ਨੇ ਆ ਜਾਣਾ। ਆਪਾਂ ਸਾਰਿਆਂ ਨੂੰ ਇੱਕ ਅਪੀਲ ਕਰਦੇ ਆ, ਜੋ ਵੀ ਅੱਜ ਆਪਣੇ ਕੋਲੋਂ ਲਾਟਰੀਆਂ ਪਾ ਕੇ ਗਏ ਆ ਉਹ ਚੈੱਕ ਜ਼ਰੂਰ ਕਰਵਾ ਲੈਣ, ਕਿਉਂਕਿ ਸਾਰਿਆਂ ਨੂੰ ਹੀ ਪਤਾ ਜੋ ਜੋ ਲਾਟਰੀ ਪਾਣ ਆਏ ਸੀ ਕਿ ਅੱਜ ਆਪਣੇ ਕੋਲ ਰਸ਼ ਜ਼ਿਆਦਾ ਸੀਗਾ, ਇਸ ਕਰਕੇ ਨੋਟ ਨਹੀਂ ਕੀਤੇ ਗਏ।
ਨੰਬਰ ਕੀ ਹੈ ਲਾਟਰੀ ਦਾ?
09893।
09893। 6 ਵਜੇ ਵਾਲੇ ਚ ਨਿਕਲਿਆ।
ਹਾਂਜੀ, 6 ਵਜੇ 150 ਰੁਪਏ ਦਾ ਟਿਕਟ ਸੀ, 25,000।
ਅੱਛਾ, 150 ਰੁਪਏ, 2 ਲੱਖ 2,25,000 ਦਾ।
ਹਾਂਜੀ।
ਤਾਂ ਬਿਲਕੁਲ 2,25,000 ਰੁਪਏ ਦਾ ਇਨਾਮ ਲੱਗਾ ਹੈ। 2,25,000 ਰੁਪਏ ਦਾ ਇਨਾਮ ਲੱਗਾ ਕਰਨ ਅਰਜੁਨ ਲਾਟਰੀ ਏਜੰਸੀ ਜਲਾਲਾਬਾਦ ਦੇ, ਜਿਨ੍ਹਾਂ ਦਾ ਲਾਟਰੀ ਨੰਬਰ ਹੈ 09893। ਤਾਂ ਬਾਈ ਹੁਣਾਂ ਨੇ ਅੱਜ ਨੋਟ ਨਹੀਂ ਕੀਤਾ ਸੀ ਕਿਉਂਕਿ ਅੱਜ ਪਹਿਲਾ ਦਿਨ ਹੈ, ਮਹੂਰਤ ਕੀਤਾ ਅੱਜ ਨਵੀਂ ਦੁਕਾਨ ਦਾ। ਤਾਂ ਪਹਿਲੇ ਦਿਨ ਹੀ 2.25 ਲੱਖ ਰੁਪਏ ਦੀ ਲਾਟਰੀ ਲੱਗੀ ਹੈ। ਤਾਂ ਹੁਣ ਜਿਸ ਦੀ ਲਾਟਰੀ ਲੱਗੀ ਹੈ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤੇ ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਔਰ ਜਿਸ ਕਿਸੇ ਨੇ ਲਾਟਰੀ ਖਰੀਦੀ ਹੈ 150 ਰੁਪਏ ਵਾਲੀ ਕਾਪੀ, ਤਾਂ 150 ਦੇ ਵਿੱਚ 2.25 ਲੱਖ ਦਾ ਇਨਾਮ ਲੱਗਿਆ। ਤਾਂ ਇਹ ਪਤਾ ਕਰੋ ਪਹਿਲਾਂ ਆਪਣੀ ਲਾਟਰੀ ਜਿਹੜੀ ਹੈਗੀ ਆ ਉਹ ਜ਼ਰੂਰ ਇੱਥੇ ਆ ਕੇ ਵੈਰੀਫਾਈ ਕਰਾ ਲਓ ਟਿਕਟ, ਕਿਉਂਕਿ ਹੋ ਸਕਦਾ ਹੈ ਕਿ ਇਹ ਇਨਾਮ ਜਿਹੜਾ ਹੈਗਾ ਜਿਸ ਦਾ ਨੰਬਰ 09893 ਹੈ, ਇਹ ਤੁਹਾਡਾ ਹੋਵੇ। ਤਾਂ ਕਰਨ ਅਰਜੁਨ ਲਾਟਰੀ ਏਜੰਸੀ ਤੇ ਅੱਜ ਪਹਿਲੇ ਦਿਨ ਹੀ ਇਨਾਮ ਨਿਕਲੇ ਹੈ ਔਰ ਪਹਿਲਾ ਇਨਾਮ ਹੀ 2.25 ਲੱਖ ਰੁਪਏ ਦਾ ਨਿਕਲਿਆ, ਜੋ ਕਿ ਮਹਿਜ਼ 150 ਰੁਪਏ ਦੀ ਲਾਟਰੀ ਖਰੀਦਣ ਤੇ 2.25 ਲੱਖ ਰੁਪਏ ਦਾ ਇਨਾਮ ਨਿਕਲਿਆ। ਤਾਂ ਕਰਨ ਅਰਜੁਨ ਲਾਟਰੀ ਏਜੰਸੀ ਮਾਲਕਾਂ ਨੂੰ ਇੱਕ ਵਾਰ ਫੇਰ ਬਹੁਤ-ਬਹੁਤ ਵਧਾਈਆਂ, ਸਾਡੇ ਵੱਲੋਂ ਵੀ ਵਧਾਈਆਂ। ਔਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਸ ਕਿਸੇ ਦਾ ਵੀ ਇਨਾਮ ਨਿਕਲਿਆ, ਉੱਤੇ ਨੰਬਰ ਆ ਰਹੇ ਆ, ਤੁਸੀਂ ਆਪਣੀ ਟਿਕਟ WhatsApp ਕਰਕੇ ਆਪਣਾ ਇਨਾਮ ਜਿਹੜਾ ਉਹ ਪਾ ਸਕਦੇ ਹੋ। ਔਰ ਵੱਡੀ ਗੱਲ ਇਹ ਹੈ ਕਿ ਇੱਥੇ ਜੋ ਵੀ ਇਨਾਮ ਨਿਕਲਦਾ, ਉਸ ਦੇ ਪੈਸੇ ਪੂਰੇ ਦਿੱਤੇ ਜਾਂਦੇ ਆ, ਕੋਈ ਵੀ ਕੱਟ ਵੱਢ ਜਿਹੜੀ ਹੈ ਕਮਿਸ਼ਨ ਦੇ ਨਾਮ ਤੇ ਉਹ ਨਹੀਂ ਕੀਤੀ ਜਾਂਦੀ। ਧੰਨਵਾਦ।